ਯੂਥ ਕਾਂਗਰਸੀ ਆਗੂ ਨਕੁਲ ਮਹਾਜਨ ਦੇ ਘ+ਰ ਦੇ ਬਾਹਰ ਫਾਇਰਿੰਗ ਮਾਮਲੇ ਵਿੱਚ ਇੱਕ ਗ੍ਰਿਫਤਾਰ। ਹੁਣ ਦੇਖਣਾ ਹੋਗਾ ਕਿ ਇਸ ਵਾਰਦਾਤ ਪਿੱਛੇ ਕਿਸੇ ਵੱਡੇ ਗੈਂਗਸਟਰ ਦਾ ਹੱਥ ਹੈ ਜਾਂ ਫਿਰ ਕਿਸੇ ਹੋਰ ਦਾ। ਸ਼ਹਿਰ ਦੇ ਵਾਰਡ ਨੰਬਰ 25 ਦੀ ਕੌਂਸਲਰ ਅਨੀਤਾ ਮਹਾਜਨ ਅਤੇ ਉਹਨਾਂ ਦੇ ਪੁੱਤਰ ਬਲਾਕ ਯੂਥ ਕਾਂਗਰਸ ਦੇ ਪ੍ਰਧਾਨ ਨਕੁਲ ਮਹਾਜਨ ਦੇ ਘ+ਰ ਦੇ ਬਾਹਰ 28 ਅਗਸਤ ਦੀ ਰਾਤ ਨੂੰ 10:45 ਵਜੇ ਦੇ ਕਰੀਬ ਮੁਹੱਲਾ ਗੋਪਾਲ ਨਗਰ ਵਿਖੇ ਸਥਿਤ ਨਕੁਲ ਮਹਾਜਨ ਦੇ ਘ+ਰ ਦੇ ਬਾਹਰ ਇੱਕ ਨੌਜਵਾਨਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ। ਉਸ ਵੇਲੇ ਦੀ ਆਈ ਸਾਹਮਣੇ ਸੀਸੀਟੀਵੀ ਫੁਟੇਜ। ਇਸ ਵਿੱਚ ਸਕੂਟਰੀ ਤੇ ਸਵਾਰ ਦੋ ਨਕਾਬਪੋਸ਼ ਨੌਜਵਾਨ, ਜਿਨ੍ਹਾਂ ਵਿੱਚੋਂ ਪਿੱਛੇ ਬੈਠੇ ਨੌਜਵਾਨ ਨੇ ਉਤਰ ਕੇ ਨਕੁਲ ਮਹਾਜਨ ਦੇ ਗੇਟ ਤੇ ਖਲੋ ਕੇ ਲਗਾਤਾਰ ਚਾਰ ਫਾਇਰ ਕੀਤੇ ਸਨ। ਮਾਮਲੇ ਵਿੱਚ ਨਵ ਨਾਮਕ ਨੌਜਵਾਨ ਦੀ ਗ੍ਰਿਫਤਾਰੀ ਪਹਿਲਾਂ ਹੀ ਹੋ ਚੁੱਕੀ ਹੈ, ਜਿਸ ਨੇ ਗੋਲੀ ਚਲਾਉਣ ਵਾਲੇ ਨੌਜਵਾਨਾਂ ਨੂੰ ਹਥਿਆਰ ਮੁਹੱਈਆ ਕਰਵਾਇਆ ਸੀ ਤੇ ਮੁੱਖ ਦੋਸ਼ੀ ਨੂੰ ਪੁਲਿਸ ਸਰਗਰਮੀ ਨਾਲ ਤਲਾਸ਼ ਕਰ ਰਹੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਇਹ ਖੁਲਾਸਾ ਕਦੋਂ ਕਰਦੀ ਹੈ ਕਿ ਵਾਰਦਾਤ ਪਿੱਛੇ ਕਿਸੇ ਵੱਡੇ ਗੈਂਗਸਟਰ ਦਾ ਹੱਥ ਹੈ ਜਾਂ ਫਿਰ ਕਿਸੇ ਹੋਰ ਦਾ।
ਪਰੇ ਹੋਇਆ ਯਾਰ ਵਿੱਚੋਂ। ਕਰਦਾ ਪਹਿਲਾਂ।
ਆਹ ਵੇਖ ਯਾਰ, ਆਹ ਗੋਲੀ ਚੱਲੀ ਆ। ਉਹ ਚੱਲ ਕੇ ਜਿਹੜੀਆਂ ਗੋਲੀਆਂ ਅੱਗੇ ਉਹ।
ਇਹ ਵੀ ਪਈ ਦੋ ਭਾਜੀ।
ਇੱਕ ਉਹ ਵੱਜੀ ਆ ਜਾ ਕੇ ਦਰਵਾਜ਼ੇ ਤੇ।
ਭਾਈ ਦੋ ਨੇ।
ਆਹ ਗੋਲ।
ਉੱਪਰ ਦੋ ਨੇ।
ਆਹ ਜਦੋਂ ਚਲਾਉਂਦੇ ਆ ਦੋ ਜਿੰਦਾ ਕਾਰਤੂਸ ਆ, ਤਿੰਨ ਉਹ ਪਏ ਜਿਹੜੇ ਕੋਲ। ਪਿਸਟਲ ਨਾਲ ਚੱਲੀਆਂ ਉਹ।
ਇਧਰੋਂ।
ਸਿੱਧਾ ਨਹੀਂ ਕਰਨਾ।
ਆ ਜਾਓ। ਹੋ ਗਿਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਰੁਕ ਜਾ ਯਾਰ।
ਯਾਰ ਤੂੰ
ਇੱਕ ਮਿੰਟ ਯਾਰ, ਲਾਈਵ ਕਰਨਾ ਜਿਹੜਾ ਲੋਕਾਂ
ਨੇ। ਓ ਯਾਰ ਤੂੰ ਰੁਕ ਜਾ, ਤੂੰ ਬਾਅਦ ਚ ਕਰ ਲਈਂ, ਸਾਡੇ ਤੋਂ ਬਾਅਦ ਚ ਲਾਈਵ ਹੀ ਕਰ ਲਾ। ਅਸੀਂ ਕੀ ਕਹਿਣ ਡਏ, ਤੈਨੂੰ ਕੁਝ ਕਹਿਣ ਡਏ ਆ? ਰੁਕ ਜਾ।
ਖੋਲਾਂ ਖਾਲਾਂ ਦੀ ਲਿਓ ਫੋਟੋਆਂ।
ਸ਼ਾਰਟ ਸੇ ਕਰਨੇ ਆ।
ਨਕਲ ਸੀਸੀਟੀਵੀ ਦੇ ਇਹਨਾਂ ਨੂੰ ਕੱਢ ਕੇ।
ਆ ਵੀ ਲਓ।
ਇੱਥੇ ਬੰਦੇ ਆਪਣੇ ਜਿਹੜੇ ਉੱਥੇ ਮਾਰਨ ਵਾਲੇ।